ਇਹ ਜੀ ਮੈਂ ਆਉਣ ਡਿਆ ਤੇ ਬੱਸ ਵਾਲੇ ਨੇ ਮੇਰੇ ਗਾੜੀ ਅਰਜੈਂਟ ਬ੍ਰੇਕ ਮਾਰੀ। ਫਿਰ ਮੈਂ ਗੱਡੀ ਸਾਈਡ ਨੂੰ ਖਿੱਚੀ, ਖਿੱਚਦਾ ਖਿੱਚਦਾ ਮੈਂ ਇੱਥੇ ਤੱਕ ਆ ਗਿਆ। ਬਾਕੀ ਆ ਵੇਖ ਲਓ ਤੁਸੀਂ।
ਪਹਿਲਾਂ ਬੱਸ ਵਾਲਾ ਆ ਰਿਹਾ ਸੀ, ਮੂਹਰੇ ਗੱਡੀ ਸੀ, ਅੰਮ੍ਰਿਤਸਰ ਨੰਬਰ ਸੀਗਾ, ਉਹਨੂੰ ਇਹਨੇ ਸਾਈਡ ਮਾਰੀ, ਗੱਡੀ ਪਲਟਾ ਕੇ ਮੂਹਰੇ ਲਿਆਤੀ।
ਮੈਂ ਅੱਗੇ ਆ ਰਿਹਾ ਸੀ ਤੇ ਬੱਸ ਨੇ ਲਿਆ ਕੇ ਮਗਰੋਂ ਮਾਰੀ ਤੇ ਟਰੱਕ ਨੇ ਉਹਦੇ ਵਿੱਚ ਮਾਰਿਆ।
ਮੇਰੀ ਗੱਡੀ ਇਹੀ ਹੈ ਗੈਸ ਵਾਲੀ।
ਗੈਸ ਵਾਲੀ ਭਰੀ ਹੈ ਕਿ ਖਾਲੀ?
ਭਰੀ ਹੈ।
ਤੇ ਕੀ ਕਿੱਦਾਂ ਹਾਦਸਾ ਹੋਇਆ?
ਐਕਸੀਡੈਂਟ ਕਿੱਦਾਂ ਹੋ ਗਿਆ ਜੀ?
ਇਹ ਜੀ ਮੈਂ ਆਉਣ ਡਿਆ ਤੇ ਬੱਸ ਵਾਲੇ ਨੇ ਮੇਰੇ ਗਾੜੀ ਅਰਜੈਂਟ ਬ੍ਰੇਕ ਮਾਰੀ।
ਅੱਛਾ ਜੀ।
ਬੱਸ ਵਾਲੇ ਨੇ ਬ੍ਰੇਕ ਮਾਰੀ, ਮੈਂ ਉਹਦੇ ਪਿੱਛੇ ਮਾਰੀ ਹੈ। ਫਿਰ ਮੈਂ ਗੱਡੀ ਸਾਈਡ ਨੂੰ ਖਿੱਚੀ, ਖਿੱਚਦਾ ਖਿੱਚਦਾ ਮੈਂ ਇੱਥੇ ਤੱਕ ਆ ਗਿਆ। ਬਾਕੀ ਆ ਵੇਖ ਲਓ ਤੁਸੀਂ।
ਦੇਖ ਗੱਡੀ ਬ੍ਰਿਜ ਨਾਲ ਕਾਰ ਵੀ ਠੁੱਕੀ ਆ ਕੋਈ?
ਕਾਰ ਵਾਲੇ ਦਾ ਮਤਲਬ ਕਾਰ ਵਾਲੇ ਨੇ ਉਹਦੇ ਗਾੜੀ ਬ੍ਰੇਕ ਮਾਰੀ।
ਕਾਰ ਵਾਲੇ ਨੇ ਬੱਸ ਵਾਲੇ ਨੇ ਬ੍ਰੇਕ ਮਾਰੀ?
ਬੱਸ ਵਾਲੇ ਦੇ।
ਬੱਸ ਵਾਲੇ ਤੁਸੀਂ ਮਗਰ ਲੱਗੇ।
ਕੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਤਾਂ ਉਹ ਬਚਾਅ ਹੋ ਗਿਆ, ਬਾਕੀ ਇਹ ਆ ਵੀ
ਕਿੰਨੇ ਕੁ ਲੋਕ ਜ਼ਖਮੀ ਹੋਏ ਇਹ ਚੋਂ? ਕਿੰਨੇ ਕੁ ਲੋਕ ਜ਼ਖਮੀ ਹੋਏ ਆ?
ਜ਼ਖਮੀ ਤਾਂ ਥੋੜੇ ਬਹੁਤ ਹੋਏ ਆ, ਬੱਸ ਦੇ ਵਿੱਚ ਜਿਹੜੇ ਸੀ ਉਹ ਹੋਏ।
ਤੁਸੀਂ ਕਿੰਨੇ ਜਣੇ ਸੀ ਜੀ?
ਮੈਂ ਇਕੱਲਾ ਹੀ।
ਬ੍ਰਦਰ, ਗੈਸ ਸ- ਪੂਰਾ ਕੈਂਟਰ ਭਰਿਆ ਹੋਇਆ ਗੈਸ ਦਾ?
ਹਾਂਜੀ ਹਾਂਜੀ।
ਐਡਾ ਤੁਸੀਂ ਲੈ ਕੇ ਤੁਰੇ ਹੋ ਤੇ ਲੋਕੀ ਦੱਸਦੇ ਪਏ ਵੀ ਕਹਿੰਦੇ ਵੀ ਸ਼ਾਇਦ ਤੁਹਾਡੀ ਤੁਹਾਡੀ ਗਲਤੀ ਆ ਜੀ।
ਮੇਰੀ ਕਾਹਦੀ ਗਲਤੀ? ਮੈਂ
ਵੀ ਪਿੱਛੋਂ ਲਿਆ ਕੇ ਠੋਕਤਾ।
ਸਭ ਤੋਂ ਲਾਸਟ ਮੈਂ ਹੀ ਆ।
ਨਹੀਂ, ਪਿੱਛੋਂ ਲਿਆ ਕੇ ਠੋਕਤਾ ਤੁਸੀਂ ਕਹਿੰਦੇ।
ਪਿੱਛੋਂ ਕਿਉਂ ਲਿਆ ਕੇ ਠੋਕਿਆ ਜੀ? ਇਹਨਾਂ ਦੇ ਅੱਗੇ ਬ੍ਰੇਕ ਵੱਜੀ ਹੈ, ਮੈਂ ਤੇ ਆਰਾਮ ਨਾਲ ਆਉਣ ਡਿਆ।
ਜੇ ਗੈਸ ਗੈਸ ਲੀਕ ਹੋ ਜਾਂਦਾ ਤੇ ਕਿੰਨਾ ਕੁ ਨੁਕਸਾਨ ਨੁਕਸਾਨ ਹੋ ਜਾਣਾ ਇੱਥੇ ਲੋਕਾਂ ਦਾ?
ਨੁਕਸਾਨ ਤੇ ਫਿਰ ਹੋਣਾ ਹੀ ਹੁੰਦਾ ਵਾ ਜੇ ਮਤਲਬ ਮੈਂ ਤੇ ਉਹ ਬਚਾਅ ਕੀਤਾ, ਸਗੋਂ ਬਹੁਤ ਜ਼ਿਆਦਾ ਬਚਾਅ ਕੀਤਾ, ਨ- ਨਹੀਂ ਤੇ ਉਹ ਬੱਸ ਦੀ ਹਾਲਤ ਦੇਖ ਲਓ।
ਤੁਸੀਂ ਠੀਕ ਆ? ਤੁਹਾਡੇ ਕੋਈ ਵਿਚਾਰਿਆ ਸੱਟ ਚੋਟ?
ਹਾਂ, ਨਾਰਮਲ ਸੱਟਾਂ ਮੇਰੇ।
ਬੱਸ ਮੂਹਰੇ ਸੀ, ਗੱਡੀ ਆ ਰਹੀ ਸੀ, ਬੱਸ ਵਾਲੇ ਨੇ ਗੱਡੀ ਵਾਲੇ ਨੂੰ ਮਾਰਿਆ ਵਾ। ਆਹ ਸਹੀ ਆ ਰਹੀ ਆਪਣੀ ਜਗ੍ਹਾ, ਇਹਨੇ ਬ੍ਰੇਕ ਬੜੀ ਮਾਰੀ, ਅਸੀਂ ਗੱਡੀ ਮਗਰ ਲੈ ਕੇ ਆ ਰਹੇ ਸੀ।
ਤੁਸੀਂ ਤੁਸੀਂ
ਅਸੀਂ ਮਗਰ ਮਗਰ ਆ ਰਹੇ ਸੀ, ਮੁੜ ਕੇ ਅਸੀਂ ਸ਼ੀਸ਼ੇ ਤੋੜ ਕੇ ਬੱਸਾਂ।
ਤੁਸੀਂ ਕਾਤੇ ਜੀ?
ਅਸੀਂ ਆਪਣੀ ਗੱਡੀ ਸੀਗੇ ਸਵਿਫਟ 'ਚ।
ਅੱਛਾ।
ਹਾਂਜੀ, ਪਹਿਲਾਂ ਬੱਸ ਵਾਲਾ ਆ ਰਿਹਾ ਸੀ, ਮੂਹਰੇ ਗੱਡੀ ਸੀ, ਅੰਮ੍ਰਿਤਸਰ ਨੰਬਰ ਸੀਗਾ, ਉਹਨੂੰ ਇਹਨੇ ਸਾਈਡ ਮਾਰੀ, ਗੱਡੀ ਪਲਟਾ ਕੇ ਮੂਹਰੇ ਲਿਆਤੀ। ਮੁੜ
ਨਹੀਂ, ਲੋਕੀ ਉੱਥੇ ਕਹਿ ਰਹੇ ਸੀ ਵੀ ਕੈਂਟਰ ਵਾਲੇ ਨੇ ਠੋਕ ਦਿੱਤਾ ਪਿੱਛੋਂ ਤੇਲ।
ਕੈਂਟਰ ਵਾਲੇ ਨੇ ਬੜਿਆ ਜ਼ੋਰ ਦੀਆਂ ਬ੍ਰੇਕਾਂ ਮਾਰੀਆਂ, ਕੈਂਟਰ ਵਾਲੇ ਨੇ ਬਚਾਅ ਕੀਤਾ ਵਾ, ਨਹੀਂ ਤਾਂ ਇਹ ਵੀ ਵਿੱਚ ਠੋਕਣਾ ਸੀ ਸਿੱਧਾ ਜਾ ਕੇ। ਇਹਨੇ ਕੱਟ ਬਹੁਤ ਮਾਰਿਆ ਇਹਨੂੰ।
ਹਾਦਸਾ ਮੈਂ ਅੱਗੇ ਆ ਰਿਹਾ ਸੀ ਤੇ ਬੱਸ ਨੇ ਲਿਆ ਕੇ ਮਗਰੋਂ ਮਾਰੀ ਤੇ ਟਰੱਕ ਨੇ ਉਹਦੇ ਵਿੱਚ ਮਾਰਿਆ। ਮੈਂ ਕ੍ਰੋਸ ਕੀਤੀ ਇੱਧਰ ਨੂੰ ਗੱਡੀ ਅੰਮ੍ਰਿਤਸਰ ਨੂੰ ਤੇ ਜੀਟੀ ਰੋਡ ਤੇ ਉਹ ਵੀ ਤੇਜ਼ ਸੀ ਬੱਸ ਵੀ, ਉਹ ਤੁਹਾਨੂੰ ਪਤਾ ਨੀ ਲੱਗਾ ਮਗਰ ਚੁੱਕਦਾ ਨੂੰ।
ਅੱਛਾ ਜੀ। ਹੂੰ ਹੂੰ ਅੱਛਾ ਜੀ। ਹੂੰ, ਵਿੱਚ ਪਰਿਵਾਰ ਸੀਗਾ ਤੁਹਾਡਾ ਸਾਰਾ?
ਕਿੰਨੀ?
ਹਾਂਜੀ, ਪੰਜ ਹੀ ਸੀ।
ਪੰਜ ਵਿਚਾਰਿਆ ਜੀ ਸਾਰਿਆਂ ਦਾ।
ਮੇਰੀ ਭਰ- ਭਰਜਾਈ ਸੀ ਇੱਕ ਤੇ ਮੇਰੀ ਵਿੱਚ
ਹੂੰ
ਅਸੀਂ ਭੋਗ ਤੋਂ ਆਨੇ ਪਏ ਆ ਭਿਓਵੇ ਤੋਂ,
ਅਹ, ਭ- ਭਰਾ ਦੀ ਕੁੜੀ ਤੇ ਮੇਰੀ ਵਾਈਫ
ਹੂੰ
ਤੇ ਉੱਥੇ ਸਾਡੇ ਇਹਨਾਂ ਦੇ ਵੱਡੇ ਬ੍ਰਦਰ ਦਾ ਭੋਗ ਸੀ, ਉੱਥੋਂ ਆਏ ਆ ਅਸੀਂ।
ਤੇ ਮੈਂ ਤੇ ਸਾਡੇ ਅਹ, ਸਾਡੇ ਗੁਆਂਢੀ ਨੇ, ਮਤਲਬ ਉੱਥੋਂ ਦਿੱਲੀ ਰਹਿੰਦੇ ਇਕੱਠੇ ਸੀ, ਸਤਵਿੰਦਰ ਸਿੰਘ।
ਅੱਛਾ ਜੀ। ਸ ਠੀਕ ਹੈ ਹੁਣ ਸਾਰਾ ਪਰਿਵਾਰ? ਕਿਸੇ ਦੇ ਸੱਟ ਚੋਟ?
ਬਾਕੀ ਠੀਕ, ਸਾਡਾ ਮਾੜੀ ਜਿਹੀ ਮੇਰੇ ਆਈ ਆ, ਹੱਥ ਤੇ ਆਈ ਆ।
ਹੂੰ ਹੂੰ ਬਾਕੀ ਜਾਨੀ ਮਾਲੀ ਨੁਕਸਾਨ?
ਤੇ ਗੱਡੀ ਤੇ ਉੱਤੇ ਚੜ੍ਹ ਚਲੀ ਬੱਸ, ਉਹਨਾਂ ਸ਼ੁਕਰ ਵੀ ਉਹ ਪਟੜੀ ਚੜ੍ਹ ਗਈ ਅੱਧੀ।
ਹੂੰ ਤੁਹਾਨੂੰ ਤੁਹਾਨੂੰ ਬੱਸ ਵਾਲੇ ਨੇ ਪਿੱਛੋਂ ਹਿੱਟ ਕੀਤੀ ਹੈ ਗੱਡੀ ਤੁਹਾਡੀ?
ਹਿੱਟ ਕੀਤਾ। ਹਾਂਜੀ, ਭਾਈ ਅੱਗੇ ਜਾ ਰਹੀ
ਬੱਸ ਤੇਜ਼ ਸੀਗੀ? ਕਾਰਨ ਕੀ?
ਸਾਈਡ ਤੇ ਆਉਣ ਡਿਆ ਜੀ, ਸਾਈਡ ਤੇ ਆਉਣ ਡਿਆ।
ਬੱਸ ਤੇਜ਼ ਸੀਗੀ ਜੀ ਪਿੱਛੋਂ?
ਉਹਨਾਂ ਨੂੰ ਮਗਰ ਤੋਂ ਪਤਾ ਨਹੀਂ, ਤੇ ਮਗਰ ਆ ਨਾ ਜੀ,
ਉਹ ਮਗਰੋਂ ਟਰਾਲਾ ਵੱਜਾ ਜੀ ਬੱਸ ਨੂੰ ਧੱਕੇ ਆ,
ਹੂੰ
ਟਰਾਲਾ ਵੱਜਾ ਕਹਿੰਦਾ ਬੱਸ ਨੂੰ।
ਅਸੀਂ ਵਿੱਚ ਸਫ਼ਰ ਕਰ ਰਹੇ ਸੀ ਨਾ ਵਿੱਚ ਬੱਸ।
ਅੱਛਾ ਜੀ।